ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸ਼ਨੀਵਾਰ ਦਾ ਦਿਨ ਸੀ ਤੇ ਮਾਰਨਿੰਗ ਟਾਈਮ ਦਾ ਵੀਡੀਓ ਨਹੀਂ ਸੀ ਬਣੀ ਕਿਉਂਕਿ ਟਾਈਮ ਕਾਫੀ ਹੋ ਗਿਆ ਸੀ ਤੇ ਹਰਜੋਤ ਨੂੰ ਮੈਂ ਰੈਡੀ ਕਰਦੀ ਪਈ ਸੀ ਸਕੂਲ ਲਈ। ਉਸ ਤੋਂ ਹੁਣ ਤਾਂ ਦੋ ਤਿੰਨ ਵਜੇ ਦਾ ਟਾਈਮ ਹੋ ਗਿਆ ਸੀ। ਹਰਜੋਤ ਸਾਢੇ ਤਿੰਨ ਵਜੇ ਵਾਪਸ ਆਉਂਦਾ ਸਕੂਲ ਤੋਂ ਤੇ ਮੈਂ ਗਲੀ ਦੇ ਵਿੱਚ ਬੈਠੀ ਸੀ ਕਿ ਮੈਂ ਕਿਹਾ ਚਲੋ ਹਰਜੋਤ ਦੀ ਉਡੀਕ ਕਰਦੇ ਹਾਂ, ਕਿਉਂਕਿ ਇਹ ਸਾਡਾ ਜਿਹੜਾ ਮੇਨ ਰੋਡ ਹੈ, ਇਹ ਬਹੁਤ ਚੱਲਦਾ ਹੈ। ਇਸ ਕਰਕੇ ਆਪਾਂ ਮਤਲਬ ਬੱਚੇ ਦੇ ਆਉਣ ਤੋਂ ਪਹਿਲਾਂ ਹੀ ਗਲੀ ਦੇ ਵਿੱਚ ਆ ਜਾਂਦੇ ਹਾਂ, ਫਿਰ ਬੱਚੇ ਨੂੰ ਪਿਕਅਪ ਕਰ ਲਈਦਾ ਹੈ। ਅਤੇ ਇੱਥੇ ਪੈਲੀ ਦੇ ਵਿੱਚ ਪਹਿਲਾਂ ਕਮਾਦ ਲਗਾਇਆ ਹੋਇਆ ਸੀ ਅਤੇ ਕਮਾਦ ਦਾ ਓਹਲਾ ਹੁੰਦਾ ਸੀ, ਇਸ ਕਰਕੇ ਆਪਾਂ ਰੋਡ 'ਤੇ ਚਲੇ ਜਾਂਦੇ ਸੀ। ਅਤੇ ਉਹ ਹੁਣ ਮਤਲਬ ਇਹ ਪੈਲੀ ਵਾਹ ਦਿੱਤੀ ਆ ਅਤੇ ਹੁਣ ਇਹ ਪੈਲੀ ਵਿਹਲੀ ਆ ਅਤੇ ਮਤਲਬ ਸਭ ਕੁਛ ਦਿਖਦਾ ਹੈ ਇੱਧਰੋਂ, ਇਸ ਕਰਕੇ ਸਾਨੂੰ ਅੱਗੇ ਨਹੀਂ ਜਾਣਾ ਪੈਂਦਾ।
ਜੋ ਸਕੂਲੋਂ ਆ ਗਿਆ? ਵੈਰੀ ਗੁੱਡ। ਕਿਵੇਂ ਦੀ ਪੜ੍ਹਾਈ ਹੋਈ ਫਿਰ? ਤੇ ਅੱਜ ਟੈਸਟ ਹੋਇਆ? ਨਾ। ਨਾ, ਠੀਕ ਆ। ਚਲੋ ਹੁਣ ਘਰ ਚੱਲੀਏ, ਦਈਏ ਚਾਹ ਪਾਣੀ ਪਿਆ ਲਈਏ।
ਸੋ ਗਾਇਸ, ਮੈਂ ਦੁੱਧ ਤੋਂ ਮਲਾਈ ਲਾਹ ਕੇ ਰੱਖੀ ਸੀ ਤੇ ਉਹ ਮੈਂ ਕਿਹਾ ਚਲੋ ਘਿਓ ਕਾੜ ਲੈਂਦੀ ਹਾਂ, ਤੇ ਹੁਣ ਮੈਂ ਘਿਓ ਕਾੜਨ ਡਈ ਹਾਂ। ਸੋ ਬਸ ਘਿਓ ਤਾਂ ਰੈਡੀ ਹੋ ਚੱਲਿਆ ਤੇ ਜਿਹੜੀ ਸਿੱਧੀ ਸਿੱਧੀ ਉਹ ਰਹਿ ਜਾਏਗੀ ਘਿਓ। ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਤੁਹਾਡੇ ਲੱਗ ਗਾੜੀ ਛੋਟਾ ਜਿਹਾ ਵਲੌਗ ਆ ਤੇ ਜਰੂਰ ਤੁਸੀਂ ਵਲੌਗ ਨੂੰ ਪਿਆਰ ਦਿਓ, ਕਮੈਂਟ ਕਮੈਂਟ ਸ਼ੇਅਰ ਲਾਈਕ ਜਰੂਰ ਕਰ ਦਿਓ। ਸੋ ਅੱਜ ਦਾ ਵਲੌਗ ਵੀ ਬਹੁਤ ਵਧੀਆ ਵਾ ਤੇ ਬਹੁਤ ਭੈਣ ਭਰਾ ਬਹੁਤ ਸਪੋਰਟ ਕਰਦੇ ਨੇ, thank you so ਮੱਚ ਸਾਰੇ ਭੈਣਾਂ ਭਰਾਵਾਂ ਦਾ। ਤੇ ਹੁਣ ਟਾਈਮ ਹੋ ਗਿਆ ਹੈ ਦਸ ਵਜੇ ਦਾ ਤੇ ਹਰਜੋਤ ਸੁੱਤਾ ਪਿਆ ਹੈ ਤੇ ਹਰਜੋਤ ਸੁੱਤਾ ਪਿਆ ਹੈ ਕਿਉਂਕਿ ਅੱਜ ਸੰਡੇ ਦਾ ਦਿਨ ਸੀ ਤੇ ਇਸ ਕਰਕੇ ਮੈਂ ਸਫਾਈ ਕਰਦੀ ਪਈ ਹਾਂ। ਹੁਣ ਮੈਂ ਪਹਿਲਾਂ ਚਾਹ ਬਣਾਵਾਂਗੀ ਤੇ ਉਸ ਤੋਂ ਬਾਅਦ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀ ਤੇ ਅੱਜ ਠੰਡ ਦੇ ਕਰਕੇ ਆਪਾਂ ਲੇਟ ਹੋ ਗਏ ਹਾਂ ਕੰਮਕਾਰ ਤੋਂ ਵੀ। ਹੁਣ ਤੁਹਾਨੂੰ ਦੱਸਦੇ ਆਪਾਂ ਵਲੌਗ ਦੇ ਵਿੱਚ ਆਪਾਂ ਚਾਹ ਬਣਾਵਾਂਗੇ, ਹਰਜੋਤ ਨੂੰ ਉਠਾਲਾਂਗੇ ਤੇ ਉਹਨੂੰ ਵੀ ਰੈਡੀ ਕਰਨਾ ਹੈ। ਮੈਂ ਕਿਹਾ ਚਲੋ ਹਨਾ ਗੁਰਦੁਆਰਾ ਸਾਹਿਬ ਦੇ ਜਾਣਾ ਸੀ ਮੱਥਾ ਟੇਕਣੇ ਦੇ ਪਾਪਾ ਨੇ, ਪਰ ਇਹ ਆਂਦਾ ਮੈਂ ਤੇ ਇਹ ਆਂਦਾ ਕਿ ਮੈਂ ਨਹੀਂ ਜਾਣਾ ਮੰਮਾ, ਸੰਡੇ ਦਾ ਦਿਨ ਆ ਤੇ ਮੈਂ ਥੋੜ੍ਹਾ ਅੱਜ ਖੇਡਣਾ ਹੈ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਹਜੇ ਉਹ ਸੁੱਤਾ ਹੈ ਤੇ ਉਹਨੂੰ ਦੇਖਦੇ ਆਂ ਵੀ ਕੀ ਕਰਦਾ ਪਿਆ ਹੈ। ਸੋ ਹਰਜੋਤ ਸੁੱਤਾ ਸੀ ਕਿ ਮੈਂ ਸੋਚਿਆ ਕਿ ਚਲੋ ਐਲੋਵੀਰਾ ਜੈਲ ਜਿਹੜੀ ਆ ਉਹ ਮੈਂ ਆਪਣੇ ਘਰ ਦੇ ਵਿੱਚ ਲਗਾਈ ਹੋਈ ਆ ਤੇ ਫਰੈਸ਼ ਐਲੋਵੀਰਾ ਵਾ। ਹਰਜੋਤ ਦੇ ਨਾ ਸਿਰ 'ਤੇ ਖਾਰਸ ਬਹੁਤ ਹੁੰਦੀ ਸੀ ਤੇ ਮੈਂ ਸੋਚਿਆ ਕਿ ਚਲੋ ਐਲੋਵੀਰਾ ਜੈਲ ਦੇ ਵਿੱਚ ਸ਼ੈਂਪੂ ਮਿਕਸ ਕਰਕੇ ਤੇ ਉਹ ਲਗਾਉਂਦੀ ਹਾਂ। ਇਹ ਘਰ ਦੀ ਹੋਈ ਹੈ ਐਲੋਵੀਰਾ ਜੈਲ। ਤੇ ਇਹ ਹੁਣ ਮੈਂ ਚਾਹ ਬਣਾ ਰਹੀ ਹਾਂ, ਇਹ ਗਰਮ ਜਲ ਆ, ਸੋ ਗਰਮ ਜਲ ਮੈਂ ਤਿਆਰ ਕਰ ਰਹੀ ਹਾਂ ਤੇ ਚਾਹ ਮੈਂ ਰੈਡੀ ਕਰ ਲਈ ਸੀ। ਹਰਜੋਤ ਨੇ ਚਾਹ ਪੀਣੀ ਹੁੰਦੀ ਆ ਅਤੇ ਪਾਪਾ ਨੇ ਗਰਮ ਜਲ, ਤੇ ਸੋ ਇਹ ਰੈਡੀ ਹੋ ਗਿਆ।
ਸੋ ਹੁਣ ਆਪਾਂ ਦੇਖਦੇ ਹਾਂ ਕਿ ਹਰਜੋਤ ਕੀ ਕਰਦਾ ਪਿਆ ਹੈ। ਦਸ ਵਜੇ ਦਾ ਟਾਈਮ ਆ, ਹਰਜੋਤ ਅੱਜ ਲੇਟ ਉੱਠਿਆ ਸੀ ਤੇ ਹੁਣ ਮੈਂ ਦੇਖਦੀ ਹਾਂ ਹਰਜੋਤ ਦੇਖ ਰਿਹਾ ਵਾ ਟੀਵੀ। ਤੇ ਦੇਖੋ, ਹਰਜੋਤ ਸੁੱਤਾ ਨਹੀਂ ਆ, ਟੀਵੀ ਦੇਖ ਰਿਹਾ ਸੀ। ਹਰਜੋਤ ਮੈਨੂੰ ਇੱਕਦਮ ਵੇਖ ਕੇ ਆਂਦਾ ਕਿ ਮੰਮਾ, ਤੁਸੀਂ ਮੈਨੂੰ ਡਰਾ ਹੀ ਦਿੱਤਾ। ਮੈਂ ਕਿਹਾ ਮੈਂ ਤਾਂ ਤੇਰੀ ਵੀਡੀਓ ਬਣਾਉਣ ਡਈ ਸੀ। ਤੇ ਮੈਂ ਪੋਚੇ ਵਗੈਰਾ ਸਾਰੇ ਕਮਰਿਆਂ 'ਚ ਲਗਾ ਲਿਆ ਸੀ। ਹਰਜੋਤ ਸੁੱਤਾ ਸੀ, ਸੁੱਤੇ ਸੁੱਤੇ ਮੈਂ ਉਹਦੇ ਵਾਹਵਾ ਸਾਰੇ ਕੰਮ ਨਿਬੇੜ ਲਏ ਕਿਉਂਕਿ ਕਾਫੀ ਟਾਈਮ ਹੋ ਜਾਂਦਾ। ਤੇ ਫਿਰ ਮੈਂ ਕੱਪੜੇ ਦੀ ਧੁਆਈ ਕੱਢੀ, ਹਰਜੋਤ ਨੂੰ ਮੈਂ ਨਵਾਲ ਧਵਾਲ ਦਿੱਤਾ ਸੀ ਤੇ ਕੱਪੜੇ ਅੱਜ ਧੋਤੇ। ਸੋ ਅੱਜ ਦਾ
ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਤੁਹਾਨੂੰ ਅਗਲੇ ਸੋਹਣੇ ਜਿਹੇ ਵਲੌਗ ਦੇ ਨਾਲ। Bye bye.